ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਰਪ੍ਰੀਤ ਕੌਰ, ਤੁਹਾਡਾ ਸਵਾਗਤ ਹੈ sangrur family channel ਤੇ। ਹੁਣ ਸਵੇਰ ਦਾ ਟਾਈਮ ਹੈ ਜੀ, ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੀ ਇੱਕ ਰਿਕੁਐਸਟ ਹੋਰ ਆ, ਅਗਰ ਤੁਹਾਨੂੰ ਕੁਕਿੰਗ ਦੇ ਵਿੱਚ ਵੀ ਇੰਟਰਸਟ ਆ ਤਾਂ ਆਪਣਾ ਇੱਕ ਚੈਨਲ ਹੋਰ ਆ ਕੁਕਿੰਗ ਦਾ, Sangrur cooking channel ਦਾ ਨਾਮ ਹੈ, ਉਹਦਾ ਲਿੰਕ ਤੁਹਾਨੂੰ ਇਸੇ ਵੀਡੀਓ ਦੇ ਡਿਸਕ੍ਰਿਪਸ਼ਨ 'ਚ ਮਿਲ ਜੂਗਾ। ਸੋ ਪਲੀਜ਼ ਉਸ ਚੈਨਲ ਨੂੰ ਵੀ ਜਾ ਕੇ ਸਬਸਕ੍ਰਾਈਬ ਜ਼ਰੂਰ ਕਰਨਾ, ਉਸ ਚੈਨਲ ਨੂੰ ਵੀ ਉਵੇਂ ਸਪੋਰਟ ਕਰਨਾ ਜਿਵੇਂ ਤੁਸੀਂ ਇਸ ਚੈਨਲ ਨੂੰ ਕਰ ਰਹੇ ਹੋ। ਬਾਕੀ ਥੰਬਨੇਲ ਦੇਖ ਕੇ ਤੁਹਾਨੂੰ ਪਤਾ ਹੀ ਚੱਲ ਗਿਆ ਹੁਣ ਅੱਜ ਦੀ ਆਪਣੀ ਵੀਡੀਓ ਕਿਸ ਚੀਜ਼ ਬਾਰੇ। ਅੱਜ ਦੀ ਆਪਣੀ ਵੀਡੀਓ ਬਹੁਤ ਜ਼ਿਆਦਾ ਵਧੀਆ, ਬਹੁਤ ਜ਼ਿਆਦਾ ਸੋਹਣੀ ਆ। ਅੱਜ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਕਿ ਕਿਵੇਂ ਇੱਕ ਸਿਰਫ 10 ਰੁਪਏ ਦੀ ਚੀਜ਼ ਦੇ ਨਾਲ ਆਪਣੀ ਸਕਿਨ ਦੀਆਂ ਸਾਰੀਆਂ ਪ੍ਰੋਬਲਮਸ ਆਪਾਂ ਠੀਕ ਕਰ ਸਕਦੇ ਹਾਂ। ਇਹਦੇ ਪਹਿਲੇ ਇਸਤੇਮਾਲ ਕਰਨ ਨਾਲ ਹੀ ਆਪਾਂ ਨੂੰ ਆਪਣੇ ਚਿਹਰੇ ਤੇ ਉੱਤੇ ਫਰਕ ਦਿਖਣਾ ਸ਼ੁਰੂ ਹੋ ਜਾਂਦਾ। ਸੋ ਵੀਡੀਓ ਬਹੁਤ ਜ਼ਿਆਦਾ ਸੋਹਣੀ ਆ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਜੇ ਵੀਡੀਓ ਸਕਿਪ ਕਰ ਦਿੰਦੇ ਆ ਜੀ, ਫਿਰ ਆਪਾਂ ਅੱਧੀ ਚੀਜ਼ ਇਸਤੇਮਾਲ ਕਰਦੇ ਆ, ਫਿਰ ਆਪਾਂ ਨੂੰ ਰਿਜ਼ਲਟ ਨਹੀਂ ਮਿਲਦਾ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਨਾਲ ਹੀ ਆਪਾਂ ਸ਼ੇਅਰ ਕਰਾਂਗੇ ਵੀ ਜਿਹੜੀ ਚੀਜ਼ ਬਣਾਉਣੀ ਆ ਕਿਵੇਂ ਬਣਾਉਣੀ ਆ, ਕਿਸ ਟਾਈਮ ਲਾਉਣੀ ਆ, ਕਿੰਨਾ ਟਾਈਮ ਲਾਉਣੀ ਆ, ਕਿਹੜੀ ਕਿਹੜੀ ਸਕਿਨ ਟਾਈਪ ਦੇ ਲੋਕ ਇਹਨੂੰ ਲਾ ਸਕਦੇ ਆ ਤੇ ਕਿਹੜੀਆਂ ਗੱਲਾਂ ਦਾ ਆਪਾਂ ਧਿਆਨ ਰੱਖਣਾ। ਸੋ ਸਾਰਾ ਕੁਝ ਸ਼ੇਅਰ ਕਰਾਂਗੇ ਜੀ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਚਲੋ ਜੀ, ਟਾਈਮ ਵੇਸਟ ਕਰੇ ਬਿਨਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ ਜੀ ਵੀ ਜਦੋਂ ਵੀ ਮੈਂ ਤੁਹਾਡੇ ਨਾਲ ਅੱਜ ਤੱਕ ਵੀਡੀਓ ਸਕਿਨ ਦੇ ਸੰਬੰਧਿਤ ਕੋਈ ਵੀ ਸ਼ੇਅਰ ਕੀਤੀ ਆ, ਮੈਂ ਹਮੇਸ਼ਾ ਇਹ ਗੱਲ ਕੀਤੀ ਹੈ ਵੀ ਜਦੋਂ ਵੀ ਆਪਾਂ ਸਕਿਨ ਨੂੰ ਬਾਹਰਲੀ ਸਾਈਡ ਤੋਂ ਠੀਕ ਕਰਨਾ ਤਾਂ ਉਹਦੇ ਨਾਲ ਨਾਲ ਆਪਾਂ ਨੂੰ ਸਕਿਨ ਤੋਂ ਅੰਦਰੋਂ ਠੀਕ ਕਰਨਾ ਵੀ ਜ਼ਰੂਰੀ ਆ। ਉਹਦੇ ਲਈ ਆਪਾਂ ਨੂੰ ਜਿਹੜੀ ਆਪਣੀ ਖੁਰਾਕ ਉਹ ਸਹੀ ਕਰਨੀ ਚਾਹੀਦੀ ਆ। ਆਪਾਂ ਨੂੰ ਤਲੀਆਂ ਫਲੀਆਂ ਗਰਮ ਮਸਾਲੇ ਵਾਲੀਆਂ ਚੀਜ਼ਾਂ ਨਹੀਂ ਖਾਣੀਆਂ ਚਾਹੀਦੀਆਂ। ਉਸ ਤੋਂ ਇਲਾਵਾ ਆਪਾਂ ਨੂੰ ਹਰੇ ਪੱਤੇਦਾਰ ਸਬਜ਼ੀਆਂ ਵੱਧ ਤੋਂ ਵੱਧ ਖਾਣੀਆਂ ਚਾਹੀਦੀਆਂ, ਤਾਜ਼ਾ ਫਲ ਫਰੂਟ ਖਾਣਾ ਚਾਹੀਦਾ, ਸਲਾਦ ਖਾਣਾ ਚਾਹੀਦਾ। ਉਸ ਤੋਂ ਇਲਾਵਾ ਵੱਧ ਤੋਂ ਵੱਧ 10 ਤੋਂ 12 ਗਿਲਾਸ ਜਿਹੜੇ ਆ ਡੇਲੀ ਦੇ ਪਾਣੀ ਦੇ ਜ਼ਰੂਰ ਪੀਣੇ ਚਾਹੀਦੇ ਆ। ਇਹਦੇ ਨਾਲ ਆਪਣੇ ਚਿਹਰੇ 'ਤੇ ਚਮਕ ਆਉਂਦੀ ਆ, ਗਲੋ ਆਉਂਦੀ ਆ। ਜਿਹੜੀ ਚਮਕ ਆਪਣੇ ਚਿਹਰੇ ਦੀ ਚਲੀ ਜਾਂਦੀ ਹੈ ਜੀ, ਉਹ ਡੀਹਾਈਡਰੇਸ਼ਨ ਸਕਿਨ ਦੇ ਕਾਰਨ ਹੁੰਦੀ ਆ, ਮਤਲਬ ਸਕਿਨ ਦੇ ਵਿੱਚ ਪਾਣੀ ਦੀ ਘਾਟ ਦਾ ਹੋ ਜਾਣਾ। ਸੋ ਵੱਧ ਤੋਂ ਵੱਧ ਪਾਣੀ ਪੀਓ, 10 ਤੋਂ 12 ਗਲਾਸ। ਇਹ ਆਪਣੀ ਸਿਹਤ ਲਈ ਵੀ ਬਹੁਤ ਵਧੀਆ, ਆਪਣੀਆਂ ਹੋਰ ਬਿਮਾਰੀਆਂ ਲਈ ਵੀ ਬਹੁਤ ਵਧੀਆ ਤੇ ਆਪਣੀ ਸਕਿਨ ਲਈ ਵੀ ਬਹੁਤ ਜ਼ਿਆਦਾ ਵਧੀਆ ਦਾ ਰਿਜ਼ਲਟ ਆਉਂਦਾ। ਸੋ ਇਹ ਤਾਂ ਹੋ ਗਿਆ ਜੀ ਆਪਾਂ ਕਿਹੜੀਆਂ ਚੀਜ਼ਾਂ ਖਾਣੀਆਂ ਤੇ ਕਿਹੜੀਆਂ ਨਹੀਂ ਖਾਣੀਆਂ। ਹੁਣ ਆਪਾਂ ਗੱਲ ਕਰਾਂਗੇ ਕਿ ਕਿਹੜੀ ਕਿਹੜੀ ਸਕਿਨ ਟਾਈਪ ਦੇ ਲੋਕ ਇਹਨੂੰ ਲਾ ਸਕਦੇ ਨੇ। ਜੇ ਤੁਹਾਡੀ ਕੰਬੀਨੇਸ਼ਨ ਸਕਿਨ ਆ, ਓਇਲੀ ਸਕਿਨ ਆ, ਡਰਾਈ ਸਕਿਨ ਆ ਜਾਂ ਤੁਹਾਡੀ ਸੈਂਸਿਟਿਵ ਸਕਿਨ ਆ, ਤੁਸੀਂ ਸਾਰੇ ਜਾਣੇ ਇਹਨੂੰ ਲਾ ਸਕਦੇ ਹੋ। ਪਰ ਇੱਕ ਚੀਜ਼ ਮੈਂ ਜ਼ਰੂਰ ਕਹੂੰਗੀ ਵੀ ਜਦੋਂ ਵੀ ਤੁਸੀਂ ਇਹਦਾ ਇਸਤੇਮਾਲ ਕਰਨਾ, ਬਲਕਿ ਕੋਈ ਵੀ ਹੋਮ ਰੈਮਡੀਜ਼ ਵੀ ਹੋਵੇ, ਚਾਹੇ ਕੋਈ ਕਰੀਮ ਹੋਵੇ, ਜਦੋਂ ਵੀ ਕਿਸੇ ਵੀ ਚੀਜ਼ ਦਾ ਤੁਸੀਂ ਪਹਿਲੀ ਵਾਰ ਇਸਤੇਮਾਲ ਕਰਨ ਲੱਗੇ ਹੋ ਆਪਣੇ ਚਿਹਰੇ ਤੇ, ਹਮੇਸ਼ਾ ਉਹਦਾ ਟੈਸਟ ਜ਼ਰੂਰ ਕਰਿਆ ਕਰੋ। ਕੰਨ ਦੇ ਪਿੱਛੇ ਜਿਹੜੀ ਆਪਣੀ ਸਕਿਨ ਹੁੰਦੀ ਆ ਬਹੁਤ ਜ਼ਿਆਦਾ ਸੈਂਸਿਟਿਵ ਹੁੰਦੀ ਆ। ਸਭ ਤੋਂ ਪਹਿਲਾਂ ਵੀ ਜਿਹੜੀ ਚੀਜ਼ ਆਪਾਂ ਲਾਉਣ ਲੱਗੇ ਆ ਉਹਨੂੰ ਆਪਾਂ ਕੰਨ ਦੇ ਪਿੱਛੇ ਲਗਾ ਕੇ 15 ਤੋਂ 20 ਮਿੰਟ ਲਈ ਛੱਡ ਦੇਵੋ।
15 ਤੋਂ 20 ਮਿੰਟ ਦੇ ਅੰਦਰ ਅਗਰ ਆਪਾਂ ਨੂੰ ਉੱਥੇ ਜਲਣ ਨਹੀਂ ਹੁੰਦੀ, ਲਾਲਪਣ ਨਹੀਂ ਆਉਂਦਾ, ਦਾਣੇ ਦਾਣੇ ਉੱਥੇ ਨਹੀਂ ਹੁੰਦੇ, ਤਾਂ ਇਹਦਾ ਮਤਲਬ ਉਹ ਆਪਣੀ ਸਕਿਨ ਦੇ ਲਈ ਸਹੀ ਆ, ਫਿਰ ਆਪਾਂ ਉਹਨੂੰ ਲਾ ਸਕਦੇ ਹਾਂ। ਕਈ ਵਾਰੀ ਕੁਝ ਚੀਜ਼ਾਂ ਜੀ ਸਾਡੀ ਸਕਿਨ 'ਤੇ ਰਿਐਕਸ਼ਨ ਕਰਦੀਆਂ ਅਤੇ ਹਰ ਇੱਕ ਦੀ ਚੀਜ਼ 'ਤੇ ਰਿਐਕਸ਼ਨ ਨਹੀਂ ਕਰਦੀਆਂ, ਪਰ ਕਈਆਂ ਨੂੰ ਕਈ ਚੀਜ਼ ਸੂਟ ਕਰਦੀ ਹੈ, ਕਈਆਂ ਨੂੰ ਕਈ ਚੀਜ਼ ਨਹੀਂ ਕਰਦੀ। ਸੋ ਹਮੇਸ਼ਾ ਕੋਈ ਵੀ ਚੀਜ਼ ਹੋਵੇ, ਚਾਹੇ ਹੋਮ ਰੈਮਡੀਜ਼ ਹੀ ਹੋਵੇ, ਤਾਂ ਵੀ ਤੁਸੀਂ ਉਹਨੂੰ ਟੈਸਟ ਜ਼ਰੂਰ ਕਰਿਆ ਕਰੋ। ਹਾਂਜੀ, ਆਪਾਂ ਗੱਲ ਕਰ ਰਹੇ ਸੀ ਵੀ ਕਿਹੜੀ ਕਿਹੜੀ ਸਕਿਨ ਟਾਈਪ ਦੇ ਲੋਕ ਇਹਨੂੰ ਲਾ ਸਕਦੇ ਆ। ਚਾਰੋਂ ਸਕਿਨ ਟਾਈਪ ਦੇ ਹੀ ਲੋਕ ਇਹਨੂੰ ਲਾ ਸਕਦੇ ਨੇ ਜੀ। ਜੇ ਤੁਹਾਡੀ ਸਕਿਨ ਆਇਲੀ ਤੇ ਕੰਬੀਨੇਸ਼ਨ ਆ, ਫਿਰ ਤਾਂ ਤੁਸੀਂ ਇਹਦਾ ਇਸਤੇਮਾਲ ਹਰ ਰੋਜ਼ ਕਰ ਸਕਦੇ ਹੋ, ਤੇ ਜੇ ਤੁਹਾਡੀ ਸਕਿਨ ਡਰਾਈ ਤੇ ਸੈਂਸਿਟਿਵ ਆ, ਫਿਰ ਤੁਸੀਂ ਹਫਤੇ ਦੇ ਵਿੱਚ 3 ਵਾਰ ਇਹਦਾ ਇਸਤੇਮਾਲ ਕਰ ਸਕਦੇ ਹੋ। ਤੇ ਹੁਣ ਆਪਾਂ ਗੱਲ ਕਰਦੇ ਹਾਂ ਜੀ ਵੀ ਇਹਦੇ ਨਾਲ ਕਿਹੜੀਆਂ-ਕਿਹੜੀਆਂ ਆਪਣੀਆਂ ਪ੍ਰੋਬਲਮ ਠੀਕ ਹੁੰਦੀ ਆ। ਜੇ ਆਪਣੇ ਚਿਹਰੇ ਦੇ ਉੱਤੇ ਮੰਨ ਲਓ acne, pimples ਨੇ, ਆਪਣੇ ਚਿਹਰੇ ਤੇ fine lines ਨੇ, wrinkles ਨੇ, ਆਪਣੇ ਚਿਹਰੇ ਦੇ ਜਿਹੜੇ ਪੋਰਸ ਨੇ ਓਪਨ ਨੇ, ਮਤਲਬ ਕਿ ਰੋਮ ਜਿਹੜੇ ਖੁੱਲ੍ਹੇ ਹੋਏ ਨੇ, ਠੀਕ ਹੈ, ਆਪਣੇ ਚਿਹਰੇ ਦੇ ਉੱਤੇ ਦਾਗ ਧੱਬੇ ਬਹੁਤ ਜ਼ਿਆਦਾ, ਆਪਣੇ ਚਿਹਰੇ 'ਤੇ ਡਲਨੈਸ ਆ, ਅਤੇ ਇੱਥੋਂ ਤੱਕ ਕਿ ਆਪਣੇ ਚਿਹਰੇ ਦੇ ਉੱਤੇ ਧੁੱਪ ਦੇ ਵਿੱਚ ਫਿਰਨ ਦੇ ਨਾਲ ਚਿਹਰੇ 'ਤੇ ਰੰਗ ਉੱਤੇ ਕਾਲਾਪਨ ਨਹੀਂ ਆ ਜਾਂਦਾ, ਕਾਲਸ ਜਿਹੀ ਆ ਜਾਂਦੀ ਹੈ ਧੁੱਪ ਦੇ ਕਾਰਨ, ਉਹ ਵੀ ਠੀਕ ਕਰੂਗੀ। ਇਹਨਾਂ ਸਾਰੀਆਂ ਪ੍ਰੋਬਲਮ ਸਾਨੂੰ ਇਹ ਠੀਕ ਕਰਦੀ ਹੈ ਇੱਕ ਇਕੱਲੀ ਚੀਜ਼। ਬਹੁਤ ਵਧੀਆ ਜੀ, ਬਹੁਤ ਸੋਹਣੀ ਚੀਜ਼ ਆ। ਸੋ ਇਹ ਤਾਂ ਹੋ ਗਿਆ ਵੀ ਆਪਾਂ ਇਹਨੂੰ ਕੀ ਕਿਹੜੇ ਕਿਹੜੇ ਲੋਕ ਇਸਤੇਮਾਲ ਕਰ ਸਕਦੇ ਨੇ ਤੇ ਕਿਹੜੀਆਂ ਕਿਹੜੀਆਂ ਪ੍ਰੋਬਲਮਾਂ ਨੂੰ ਠੀਕ ਕਰਦੀ ਆ। ਹੁਣ ਆਪਾਂ ਗੱਲ ਕਰਦੇ ਹਾਂ ਜੀ ਹੈ ਕੀ। ਇਹ ਹੈ ਜੀ ਫਿਟਕੜੀ। ਫਿਟਕੜੀ ਆਪਣੇ ਆਮ ਘਰਾਂ ਦੇ ਵਿੱਚ ਹੁੰਦੀ ਆ ਤੇ ਇਹ ਮਤਲਬ ਬਹੁਤ ਜ਼ਿਆਦਾ ਵਧੀਆ। ਪੁਰਾਣੇ ਟਾਈਮ ਦੇ ਵਿੱਚ ਹਰ ਦਵਾਈਆਂ ਦੇ ਵਿੱਚ ਇਹਦਾ ਇਸਤੇਮਾਲ ਕੀਤਾ ਜਾਂਦਾ ਸੀ, ਅੱਜ ਵੀ ਕਾਫੀ ਦਵਾਈਆਂ ਦੇ ਵਿੱਚ ਇਹਦਾ ਇਸਤੇਮਾਲ ਕੀਤਾ ਜਾਂਦਾ। ਅਗਰ ਆਪਾਂ ਗੱਲ ਕਰੀਏ ਕਿ ਸਭ ਤੋਂ ਵੱਧ ਇਹਦਾ ਇਸਤੇਮਾਲ ਕਿਸ ਚੀਜ਼ ਵਾਸਤੇ ਕੀਤਾ ਜਾਂਦਾ ਸੀ, ਤਾਂ ਸਕਿਨ ਦੇ ਸੰਬੰਧਿਤ ਕੋਈ ਵੀ ਪ੍ਰੋਬਲਮ ਹੁੰਦੀ ਉਹਦੇ ਵਾਸਤੇ ਫਿਟਕੜੀ ਦਾ ਇਸਤੇਮਾਲ ਕੀਤਾ ਜਾਂਦਾ ਸੀ। ਇੱਥੋਂ ਤੱਕ ਕਿ ਸਾਡੇ ਸਰੀਰ ਦੇ ਉੱਤੇ ਕੋਈ ਜ਼ਖਮ ਹੋ ਜਾਏ, ਕੋਈ ਫੋੜਾ ਫਿੰਸੀ ਹੋ ਜਾਏ, ਉਹਨੂੰ ਠੀਕ ਕਰਨ ਵਾਸਤੇ ਵੀ ਫਿਟਕੜੀ ਦਾ ਇਸਤੇਮਾਲ ਕੀਤਾ ਜਾਂਦਾ ਸੀ। ਇਹ ਬਹੁਤ ਹੀ ਵਧੀਆ ਚੀਜ਼ ਆ ਜੀ। ਤੇ ਇਹਦੇ ਜਿਹੜਾ ਆਪਾਂ ਕਹਿੰਦੇ ਨੇ ਵੀ ਇਹਦੇ ਵਿੱਚ ਠੰਡਕ ਹੁੰਦੀ ਆ, ਇਹ ਆਪਣੇ ਚਿਹਰੇ ਨੂੰ, ਫੇਸ ਨੂੰ ਠੰਡਕ ਵੀ ਪਹੁੰਚਾਉਂਦੀ ਆ। ਇਸ ਤੋਂ ਇਲਾਵਾ ਇਹਦਾ ਇਸਤੇਮਾਲ ਪਾਣੀ ਨੂੰ ਸਾਫ਼ ਕਰਨ ਦੇ ਵਿੱਚ ਵੀ ਕੀਤਾ ਜਾਂਦਾ ਸੀ। ਅੱਜ ਦੇ ਟਾਈਮ ਦੇ ਵਿੱਚ ਵੀ ਇਹਦਾ ਕਾਫੀ ਲੋਕ ਇਸਤੇਮਾਲ ਕਰ ਰਹੇ ਨੇ, ਪਰ ਆਪਾਂ ਜ਼ਿਆਦਾਤਰ ਜਿਹੜਾ ਹੈਗਾ ਕੋਸਮੈਟਿਕ ਹੋ ਗਿਆ, ਬਾਜ਼ਾਰੂ ਚੀਜ਼ਾਂ ਹੋ ਗਈਆਂ, ਇਹਨਾਂ ਚੀਜ਼ਾਂ ਦਾ ਇਸਤੇਮਾਲ ਜ਼ਿਆਦਾ ਕਰਨ ਲੱਗ ਪਏ ਹਾਂ। ਪਰ ਜਿਹੜੀਆਂ ਦੇਸੀ ਚੀਜ਼ਾਂ ਹੁੰਦੀਆਂ ਜੀ, ਇਹਨਾਂ ਦੇ ਰਿਜ਼ਲਟ ਬਹੁਤ ਸੋਹਣੇ ਹੁੰਦੇ ਆ ਅਗਰ ਆਪਾਂ ਇਹਨਾਂ ਦਾ ਸਹੀ ਢੰਗ ਦੇ ਨਾਲ ਇਸਤੇਮਾਲ ਕਰੀਏ। ਫਿਟਕੜੀ ਦੇ ਨਾਲ ਨਾਲ ਆਪਾਂ ਇਸਤੇਮਾਲ ਕਰਨਾ ਜੀ ਗੁਲਾਬ ਜਲ ਦਾ। ਇਹਨਾਂ ਦੋਨਾਂ ਚੀਜ਼ਾਂ ਨੂੰ ਮਿਲਾ ਕੇ ਹੀ ਆਪਾਂ ਜਿਹੜਾ ਇਹਦਾ ਘੋਲ ਤਿਆਰ ਕਰਨਾ, ਜਿਹੜਾ ਆਪਾਂ ਆਪਣੇ ਚਿਹਰੇ 'ਤੇ ਲਗਾਉਣਾ। ਠੀਕ ਹੈ ਜੀ। ਹੁਣ ਆਪਾਂ ਗੱਲ ਕਰਾਂਗੇ ਵੀ ਇਹਨੂੰ ਬਣਾਉਣਾ ਕਿਵੇਂ ਆ। ਸਭ ਤੋਂ ਪਹਿਲਾਂ ਤਾਂ ਜੀ ਕੋਈ ਵੀ ਹੋਮ ਰੈਮਡੀਜ਼ ਹੋਵੇ ਜਾਂ ਤੁਸੀਂ ਕੋਈ ਚੀਜ਼ ਵੈਸੇ ਬਣਾਉਣੀ ਹੋਵੇ, ਕਰੀਮ ਬਣਾਉਣੀ ਹੋਵੇ ਘਰੇ ਤੁਸੀਂ, ਤਾਂ ਵੀ ਤੁਸੀਂ ਹਮੇਸ਼ਾ ਕੋਸ਼ਿਸ਼ ਕਰੋ ਕੰਚ ਦਾ ਬਾਉਲ, ਕੌਲੀ ਜਾਂ ਕੰਚ ਦੀ ਸ਼ੀਸ਼ੀ ਹੋਣੀ ਚਾਹੀਦੀ ਆ। ਪਲਾਸਟਿਕ ਜਾਂ ਹੋਰ ਕੋਈ ਵੀ ਭਾਂਡਾ ਨਾ ਲਿਓ। ਸੋ ਕੰਚ ਦੀ ਕੌਲੀ ਲੈ ਲੈਣਾ। ਸਭ ਤੋਂ ਪਹਿਲਾਂ ਉਸ ਦੇ ਵਿੱਚ ਤੁਸੀਂ ਜਿਹੜੀ ਫਿਟਕੜੀ ਆ ਤੁਸੀਂ ਮਿਕਸੀ ਦੇ ਵਿੱਚ ਜਾਂ ਕਿਸੇ ਹੋਰ ਚੀਜ਼ ਦੇ ਵਿੱਚ ਪਾ ਕੇ ਤੁਸੀਂ ਉਹਨੂੰ ਉਹਦਾ ਪਾਊਡਰ ਬਣਾ ਲਿਓ। ਧਿਆਨ ਰੱਖਿਓ ਕਿ ਮਿਕਸੀ ਜਾਂ ਕੋਈ ਵੀ ਚੀਜ਼ ਮਿਰਚਾਂ ਵਾਲੀ ਨਾ ਹੋਵੇ। ਪਹਿਲਾਂ ਉਹਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਸੁਕਾ ਲਿਓ, ਚੰਗੀ ਤਰ੍ਹਾਂ ਸੁੱਕੀ ਹੋਣੀ ਚਾਹੀਦੀ ਆ। ਉਸ ਤੋਂ ਬਾਅਦ ਤੁਸੀਂ ਜਿਹੜਾ ਹੈਗਾ ਫਿਟਕੜੀ ਉਹਦਾ ਪਾਊਡਰ ਬਣਾ ਲੈਣਾ। ਇੱਕ ਛੋਟਾ ਚਮਚ ਲੈਣਾ, ਇੱਕ ਛੋਟਾ ਚਮਚ ਫਿਟਕੜੀ ਦੇ ਪਾਊਡਰ ਦਾ ਭਰ ਕੇ ਤੁਸੀਂ ਇਸ ਕੌਲੀ ਦੇ ਵਿੱਚ ਪਾ ਲੈਣਾ। ਉਹਦੇ ਵਿੱਚ ਪਾਉਣਾ ਤੁਸੀਂ 100 ml ਜਿਹੜਾ ਹੈਗਾ ਗੁਲਾਬ ਜਲ। ਇਹਨੂੰ ਪਾ ਕੇ ਜੀ ਚੰਗੀ ਤਰ੍ਹਾਂ ਇਹਨੂੰ ਮਿਲਾ ਲੈਣਾ। ਚੰਗੀ ਤਰ੍ਹਾਂ ਮਿਲਾ ਕੇ ਇਹਨੂੰ ਸ਼ੀਸ਼ੀ ਜਾਂ ਕੋਈ ਵੀ ਤੁਹਾਡੇ ਕੋਲ ਕੰਚ ਦਾ ਭਾਂਡਾ ਉਹਦੇ ਵਿੱਚ ਵੀ ਰੱਖ ਸਕਦੇ ਹੋ, ਢੱਕਣ ਵਾਲਾ ਹੋਣਾ ਚਾਹੀਦਾ ਜੀ ਉਹ, ਤੇ ਤੁਸੀਂ ਉਹਦੇ ਵਿੱਚ ਪਾ ਕੇ ਇਹਨੂੰ ਰੱਖ ਲਓ। ਰਾਤ ਨੂੰ ਜਦੋਂ ਤੁਸੀਂ ਸੌਣਾ, ਸੌਣ ਤੋਂ ਪਹਿਲਾਂ ਤੁਸੀਂ ਬੈੱਡ 'ਤੇ ਮਤਲਬ ਕਿ ਪੈਣ ਤੋਂ ਪਹਿਲਾਂ ਮੂੰਹ ਚੰਗੀ ਤਰ੍ਹਾਂ ਧੋ ਕੇ ਚੰਗੀ ਤਰ੍ਹਾਂ ਉਹਨੂੰ ਸੁਕਾ ਲੈਣਾ। ਉਸ ਤੋਂ ਬਾਅਦ ਤੁਸੀਂ ਇਹਨੂੰ ਲਗਾਉਣਾ। ਲਗਾਉਣਾ ਕਿਸ ਤਰ੍ਹਾਂ ਜੀ? ਲਗਾ ਕੇ ਤੁਸੀਂ ਨਾ, ਜੇ ਮੰਨ ਲਓ ਵੀ ਤੁਹਾਡਾ ਫੇਸ ਹੈ, ਤੁਸੀਂ ਇੱਦਾਂ ਕਰਕੇ ਇੱਦਾਂ ਗੋਲ ਘੁਮਾਉਂਦੇ ਹੋਏ ਇੱਦਾਂ ਤੁਸੀਂ ਇਹਨੂੰ ਇਹਦੀ ਮਸਾਜ ਕਰਨੀ ਆ 15 ਕੁ ਮਿੰਟ, 10 ਤੋਂ 15 ਮਿੰਟ ਤੱਕ ਡੇਲੀ ਤੁਸੀਂ ਇਹਦੀ ਮਸਾਜ ਚਿਹਰੇ 'ਤੇ ਅਗਰ ਕਰੋਗੇ, ਤੁਹਾਡੇ ਫੇਸ ਦਾ ਜਿਹੜਾ ਬਲੱਡ ਸਰਕੂਲੇਸ਼ਨ ਉਹ ਵੀ ਵਧੂਗਾ, ਉਹਦੇ ਨਾਲ ਤੁਹਾਡੇ ਚਿਹਰੇ 'ਤੇ ਹੋਰ ਵੀ ਜ਼ਿਆਦਾ ਚਮਕ ਤੇ ਗਲੋ ਆਊਗੀ। ਠੀਕ ਹੈ ਜੀ, ਇਸ ਤਰੀਕੇ ਇਹਨਾਂ ਨੂੰ ਲਗਾਉਣਾ ਗਾ। ਸਵੇਰੇ ਉੱਠ ਕੇ ਤੁਸੀਂ ਆਪਣਾ ਮੂੰਹ ਜਿਹੜਾ ਨੋਰਮਲ ਪਾਣੀ ਆ, ਨਾ ਠੰਡਾ ਹੋਵੇ ਨਾ ਗਰਮ ਹੋਵੇ, ਨੋਰਮਲ ਟੈਂਪਰੇਚਰ ਦਾ ਜਿਹੜਾ ਪਾਣੀ ਆ ਉਹਦੇ ਨਾਲ ਮੂੰਹ ਧੋ ਲੈਣਾ ਆਪਣਾ। ਠੀਕ ਹੈ ਜੀ। ਤੇ ਤੁਸੀਂ ਜੇ ਤਾਂ ਤੁਹਾਡੀ ਕੰਬੀਨੇਸ਼ਨ ਸਕਿਨ ਆ ਤੇ ਤੁਹਾਡੀ ਆਇਲੀ ਸਕਿਨ ਆ, ਫਿਰ ਤਾਂ ਤੁਸੀਂ ਇਹਨੂੰ ਹਰ ਰੋਜ਼ ਲਗਾ ਸਕਦੇ ਹੋ। ਜੇ ਤੁਹਾਡੀ ਡਰਾਈ ਤੇ ਤੁਹਾਡੀ ਸੈਂਸਿਟਿਵ ਸਕਿਨ ਆ, ਫਿਰ ਤੁਸੀਂ ਹਫਤੇ ਦੇ ਵਿੱਚ 3 ਵਾਰ ਲਗਾ ਸਕਦੇ ਹੋ। ਇੱਕ ਵਾਰ ਲਗਾਉਣ ਨਾਲ ਤੁਹਾਨੂੰ ਜਿਹਦਾ ਫਰਕ ਦਿਖਣਾ ਸ਼ੁਰੂ ਹੋ ਜਾਊਗਾ, ਤੁਸੀਂ ਆਪ ਕਹੋਗੇ, ਕਿਉਂਕਿ ਇਹ ਸਕਿਨ ਨੂੰ ਟਾਈਟ ਕਰਦੀ ਆ। ਟਾਈਟ ਕਰਨਾ ਆਪਣੇ ਚਿਹਰੇ ਤੇ ਗਲੋ ਆਉਂਦੀ ਆ ਤੇ ਆਪਣੇ ਦਾਗ ਧੱਬੇ ਹੋ ਗਏ, ਬਾਕੀ ਦੀ ਪ੍ਰੋਬਲਮ ਸਾਰੀਆਂ ਠੀਕ ਕਰਦੀ ਆ। ਜਿਹੜੇ ਓਪਨ ਪੋਰਸ ਆ ਉਹਨੂੰ ਟਾਈਟ ਕਰਦੀ ਆ। ਜਦੋਂ ਓਪਨ ਪੋਰਸ ਬੰਦ ਹੁੰਦੇ ਆ ਤਾਂ ਫਿਰ ਉਹਦੇ ਵਿੱਚ pimples ਦੀ ਪ੍ਰੋਬਲਮ ਵੀ ਆਪਣੀ ਖਤਮ ਹੋ ਜਾਂਦੀ ਆ, ਕਿਉਂਕਿ ਜਦੋਂ ਮੂੰਹ ਦੇ ਓਪਨ ਪੋਰਸ ਖੁੱਲ੍ਹੇ ਹੁੰਦੇ ਨੇ, ਘੱਟਾ ਮਿੱਟੀ ਪੈਂਦਾ, ਉੱਥੇ ਇਨਫੈਕਸ਼ਨ ਹੁੰਦੀ ਆ, ਉਹਦੇ ਨਾਲ ਪਿੰਪਲ ਬਣਦੇ ਨੇ। ਤੇ ਜਦੋਂ ਉਹ ਜਿਹੜੇ ਪੋਰਸ ਨੇ ਉਹ ਟਾਈਟ ਹੋ ਗਏ ਤਾਂ ਫਿਰ ਉਹਦੇ ਨਾਲ ਜਿਹੜਾ ਹੈਗਾ ਆਪਣੇ pimples ਦੀ ਪ੍ਰੋਬਲਮ ਵੀ ਖਤਮ ਹੋ ਜਾਂਦੀ ਆ। ਰਾਤ ਨੂੰ ਤੁਸੀਂ ਲਗਾਉਣਾ, ਆਪਾਂ ਤੁਹਾਡੇ ਵੀ ਸ਼ੇਅਰ ਕਰ ਦਿੱਤਾ ਜੀ। ਤੇ ਤੁਸੀਂ ਟੈਸਟ ਜ਼ਰੂਰ ਕਰਨਾ, ਇਹ ਵੀ ਆਪਾਂ ਤੁਹਾਨੂੰ ਜ਼ਰੂਰ ਗੱਲ ਕਹੀ ਆ। ਤੇ ਇਸ ਤੋਂ ਇਲਾਵਾ ਤੁਸੀਂ ਜਿਹੜਾ ਹੋਰ ਧਿਆਨ ਰੱਖਣਾ, ਉਸ ਤੋਂ ਬਾਅਦ ਤੁਸੀਂ ਸਵੇਰੇ ਉੱਠ ਕੇ ਫੇਸ ਸਾਫ਼ ਕਰ ਲੈਣਾ। ਤੁਸੀਂ ਆਪਣੀ ਡੇਲੀ ਰੂਟੀਨ ਜਿਹੜੀ ਹੈਗੀ ਆ, ਜੋ ਵੀ ਤੁਸੀਂ ਮੋਇਸਚਰਾਈਜ਼ਰ ਵਗੈਰਾ ਲਗਾਉਂਦੇ ਹੋ ਉਹ ਜ਼ਰੂਰ ਲਗਾਉਣਾ, ਕਿਉਂਕਿ ਸਕਿਨ ਨੂੰ ਮੋਇਸਚਰ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਆ। ਸੋ ਇਹ ਸੀ ਜੀ ਅੱਜ ਦੀ ਵੀਡੀਓ। ਵੀਡੀਓ ਚੰਗੀ ਲੱਗੀ ਹੋਵੇ ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਓ। ਇੱਦਾਂ ਦੀ ਹੋਰ ਵਧੀਆ ਵਧੀਆ ਇੰਟਰਸਟਿੰਗ ਵੀਡੀਓ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਜੀ, ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰਨਾ ਜੀ। ਤੇ ਚਲੋ ਜੀ, ਵੀਡੀਓ ਦਾ ਵੀ ਕਰਦੇ ਐਂਡ। ਵੀਡੀਓ ਚੰਗੀ ਲੱਗੀ ਹੋਵੇ ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਓ, ਮੈਂ ਦੁਬਾਰਾ ਕਹਿ ਰਹੀ ਹਾਂ। ਚਲੋ ਜੀ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਜੀ ਸਤਿ ਸ਼੍ਰੀ ਅਕਾਲ ਜੀ।